ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਸੱਚੇ ਪਾਤਸ਼ਾਹ ਦੀ ਬਹੁਤ ਸੋਹਣੀ ਕਿਰਪਾ ਹੈ, ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਗੁਰੂ ਮਹਾਰਾਜ ਨੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ ਹੋਇਆ। ਵਾਹਿਗੁਰੂ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰੂ ਮਹਾਰਾਜ ਦੀ ਮਿਹਰ ਸਦਕਾ ਆਪਾਂ ਲਾਈਵ ਸਟ੍ਰੀਮ ਦੇ ਵਿੱਚ ਜਪਜੀ ਸਾਹਿਬ ਦੀ ਵਿਆਖਿਆ ਕਰਦੇ ਹਾਂ। ਗੁਰੂ ਮਹਾਰਾਜ ਸੇਵਾ ਲੈ ਰਹੇ ਹੈ ਤੇ ਸੇਵਾ ਕਰਦੇ ਹੋਏ ਆਪਾਂ ਅਠਾਈ ਪੌੜੀਆਂ, ਸੌਰੀ ਸਤਾਈ ਪੌੜੀਆਂ ਦੀ ਵਿਆਖਿਆ ਕਰ ਚੁੱਕੇ ਹਾਂ। ਤਾਂ ਵਾਹਿਗੁਰੂ ਜੀ ਅੱਜ ਅਠਾਈਵੀਂ ਪੌੜੀ ਹੈ। ਤਾਂ ਵਾਹਿਗੁਰੂ ਜੀ ਸਤਾਈ ਜਿਹੜੀਆਂ ਪੌੜੀਆਂ ਸੀਗੀਆਂ ਉਹਦੇ ਵਿੱਚ ਅਕਾਲ ਪੁਰਖ ਦੀ ਮਹਿਮਾ ਨੂੰ ਦੱਸਿਆ ਗਿਆ। ਤਾਂ ਜਿਹੜੀ ਸਤਾਈਵੀਂ ਪੌੜੀ ਸੀਗੀ ਵਾਹਿਗੁਰੂ ਜੀ, ਉਹਦੇ ਵਿੱਚ ਦੱਸਿਆ ਸੀਗਾ ਕਿ ਕਿੰਨੇ ਦੇਵੀ ਦੇਵਤੇ ਤੇ ਜੋ ਅਕਾਲ ਪੁਰਖ ਨੇ ਕੁਦਰਤ ਰਚੀ ਹੈ, ਸ੍ਰਿਸ਼ਟੀ ਤੇ ਜਿੰਨੇ ਵੀ ਜੀਵ ਰਚੇ ਹੈ, ਸੁੰਦਰ ਇਸਤਰੀਆਂ, ਜਿਹੜੇ ਸਿੱਧ ਲੋਕ ਹੈ, ਸਾਧ, ਦੇਵੀ ਦੇਵਤੇ ਜਿੰਨੇ ਹੈਗੇ ਆ, ਸਾਰੇ ਗੁਰੂ ਮਹਾਰਾਜ ਦੀ ਅਕਾਲ ਪੁਰਖ ਦੀ ਸਿਫਤ ਸਲਾਹ ਕਰ ਰਹੇ ਆ, ਵਡਿਆਈ ਕਰ ਰਹੇ, ਉਹਦੀ ਮਹਿਮਾ ਦੇ ਵਿੱਚ ਗਾ ਰਹੇ ਨਾ ਉਹ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਆਪਾਂ ਸਤਾਈ ਪੌੜੀਆਂ ਤੱਕ ਵਿਆਖਿਆ ਕਰ ਚੁੱਕੇ ਹਾਂ ਤੇ ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ ਕਿ ਅੱਜ ਆਪਾਂ ਅਠਾਈਵੀਂ ਪੌੜੀ ਦੀ ਵਿਆਖਿਆ ਲੈ ਕੇ ਆਏ ਹਾਂ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਰੱਖਣ ਤੇ ਵਾਹਿਗੁਰੂ ਜੀ ਅਠਾ ਸਾਢੇ ਅੱਠ ਵਜੇ ਤੱਕ ਜੁੜ ਜਾਇਆ ਕਰੋ ਨਾਲ। ਤੇ ਜਿਹੜੀ ਆਪਾਂ ਸੇਵਾ ਸ਼ੁਰੂ ਕੀਤੀ ਹੈ ਵਾਹਿਗੁਰੂ ਜੀ, ਸੰਗਤੀ ਰੂਪ ਦੇ ਵਿੱਚ ਆਪਾਂ ਵਿਆਖਿਆ ਕਰ ਲਈਏ। ਤਾਂ ਵਾਹਿਗੁਰੂ ਜੀ ਜ਼ਰੂਰ ਨਾਲ ਜੁੜਿਆ ਕਰੋ ਤੇ ਤਾਂ ਜੋ ਮੇਰੇ ਨਾਲ ਨਾਲ ਤੁਹਾਡੀ ਸਭ ਦੀ ਵੀ ਵਿਆਖਿਆ ਹੋ ਸਕੇ। ਤਾਂ ਵਾਹਿਗੁਰੂ ਜੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਜਿਹੜੀ ਹੈਗੀ ਆ ਅਠਾਈਵੀਂ ਪੌੜੀ ਦੀ ਵਿਆਖਿਆ। ਤਾਂ ਵਾਹਿਗੁਰੂ ਜੀ ਪਹਿਲੀ ਪੰਕਤੀ ਸੀਗੀ। ਅੱਛਾ, ਇੱਥੇ ਹੁਣ ਜਿਹੜੇ ਸਿੱਧ ਲੋਕ ਸੀ ਉਹਨਾਂ ਨੇ ਪਹਿਲਾਂ ਬਹੁਤ ਜਿਹੜੀਆਂ ਆਪਾਂ ਪਿਛਲੀਆਂ ਪੌੜੀਆਂ ਕਰ ਚੁੱਕੇ ਹਾਂ ਵਾਹਿਗੁਰੂ ਜੀ, ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਸਵਾਲ ਕੀਤੇ ਸੀਗੇ ਗੁਰੂ ਮਹਾਰਾਜ ਅੱਗੇ ਤੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਤਾਂ ਜਦੋਂ ਉਹ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਵਾਹਿਗੁਰੂ ਜਗਤ ਗੁਰੂ ਆਪ ਜਾਣੀ ਜਾਣ ਸੀਗੇ, ਹਨਾ। ਤਾਂ ਬੜੇ ਉਹਨਾਂ ਨੇ ਵਡਮੁੱਲੇ ਵਿਚਾਰ ਦਿੱਤੇ ਤੇ ਜਦੋਂ ਸਿੱਧ ਲੋਕਾਂ ਨੇ ਇਹ ਕੁਛ ਦੇਖਿਆ ਕਿ ਇਹ ਤਾਂ ਬਹੁਤ ਵਧੀਆ ਵਿਚਾਰ ਕਰਦੇ ਆ, ਤਾਂ ਉਹਨਾਂ ਨੇ ਸੋਚਿਆ ਕਿ ਗੁਰੂ ਮਹਾਰਾਜ ਨੂੰ ਕਿਉਂ ਨਾ ਆਪਣੇ ਪੰਥ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਉਹਨਾਂ ਦਾ ਪੰਥ ਹੋਰ ਜ਼ਿਆਦਾ ਵੱਧ ਸਕੇ ਤੇ ਉਹਨਾਂ ਦੇ ਪੰਥ ਦੀ ਚੜ੍ਹਾਈ ਹੋ ਸਕੇ। ਤੇ ਵਾਹਿਗੁਰੂ ਜੀ, ਇਸ ਕਰਕੇ ਉਹਨਾਂ ਨੇ ਰਿਕੁਐਸਟ ਕੀਤੀ ਸੀਗੀ ਗੁਰੂ ਮਹਾਰਾਜ ਅੱਗੇ ਕਿ ਤੁਸੀਂ ਸਾਡੇ ਪੰਥ ਦੇ ਵਿੱਚ ਆ ਜਾਓ। ਤੇ ਜੋ ਉਹ ਜਿਹੜੀਆਂ ਮਤਲਬ ਜਿਵੇਂ ਉਹ ਪਿੰਡੇ ਤੇ ਸਵਾਹ ਮਲਦੇ ਸੀਗੇ, ਕੰਨਾਂ 'ਚ ਮੁੰਦਰਾਂ ਪਾਉਂਦੇ ਸੀਗੇ, ਤਾਂ ਉਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ ਕਿ ਇਹ ਤੁਸੀਂ ਸਾਡੀਆਂ ਜਿਹੜੀਆਂ ਹੈਗੀਆਂ ਜਿਹੜੀ ਜੇ ਜਿਵੇਂ ਅਸੀਂ ਕਰਦੇ ਹਾਂ ਰੀਤਾਂ, ਇਹ ਸਾਡੀਆਂ ਤੁਸੀਂ ਕਰ ਲਓ, ਕਬੂਲ ਕਰ ਲਓ। ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਵੀਰ ਜੀ ਜੁੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਪਰਮਾਤਮਾ ਦੀ ਬਹੁਤ ਸੋਹਣੀ ਕਿਰਪਾ ਹੈ ਤੇ ਚੜ੍ਹਦੀ ਕਲਾ ਵਿੱਚ ਹੈ। ਗੁਰੂ ਮਹਾਰਾਜ ਅੱਗੇ ਅਰਦਾਸ ਹੈ ਕਿ ਆਪ ਜੋ ਵੀ ਭੈਣ ਭਰਾ ਮੇਰੇ ਨਾਲ ਜੁੜੇ ਹੈ ਤੇ ਉਹ ਵੀ ਚੜ੍ਹਦੀ ਕਲਾ ਵਿੱਚ ਰਹਿਣ। ਤਾਂ ਵਾਹਿਗੁਰੂ ਜੀ, ਹੁਣ ਆਪਾਂ ਪੰਕਤੀ ਦੀ ਵਿਆਖਿਆ ਸ਼ੁਰੂ ਕਰਦੇ ਹਾਂ। ਮੁੰਦਾ ਸੰਤੋਖ। ਹੁਣ ਮੁੰਦਾ ਵਾਹਿਗੁਰੂ ਜੀ, ਇੱਥੇ ਜੋ ਮੁੰਦਰਾਂ ਪਾਉਂਦੇ ਸੀ ਨਾ ਸਿੱਧ ਲੋਕ, ਸਾਧ ਜਿਵੇਂ ਪਾਉਂਦੇ ਆ, ਤੇ ਉਹਨਾਂ ਨੂੰ ਕਿਹਾ, ਤੇ ਗੁਰੂ ਮਹਾਰਾਜ ਉਹਨਾਂ ਨੂੰ ਅੱਗੇ ਜਵਾਬ ਦੇ ਰਹੇ ਕਿ ਮੁੰਦਾ ਸੰਤੋਖ ਸਰਮਪਤ ਝੋਲੀ। ਹੁਣ ਜਦੋਂ ਉਹਨਾਂ ਨੇ ਕਿਹਾ ਨਾ ਕਿ ਸਾਡੀਆਂ ਆਹ ਜਿਵੇਂ ਮੁੰਦਰਾਂ ਪਾ ਲਓ ਜਾਂ ਪਿੰਡੇ ਤੇ ਸਵਾਹ ਮਲਣ ਲੱਗ ਜਾਓ, ਤਾਂ ਅੱਗੇ ਗੁਰੂ ਮਹਾਰਾਜ ਨੇ ਕਿਹਾ ਕਿ ਇਹ ਤਾਂ ਸਾਡੇ ਪਹਿਲਾਂ ਹੀ ਅਪਣਾਏ ਵੇ ਹੈ। ਤਾਂ ਉਹਨਾਂ ਨੇ ਕਿਹਾ ਕਿ ਵੀ ਸਾਨੂੰ ਦਿਖਦੇ ਤਾਂ ਹੈ ਨਹੀਂ ਵੀ ਕੰਨ 'ਚ ਤੁਹਾਡੇ ਮੁੰਦਰਾਂ ਨਹੀਂ ਦਿਖਦੀ, ਕੋਈ ਪਿੰਡੇ ਤੇ ਸਵਾਹ ਨਹੀਂ ਮਲੀ ਦਿਖਦੀ। ਤਾਂ ਉਹਨਾਂ ਨੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਅੱਗੋਂ ਦੱਸ ਕਿਹਾ ਕਿ ਮੁੰਦਾ ਸੰਤੋਖ, ਜਿਹੜੀ ਮੁੰਦਰਾ ਨਾ ਸਾਡੀ, ਉਹ ਸੰਤੋਖ, ਸਬਰ ਸੰਤੋਖ। ਦੇਖੋ ਵਾਹਿਗੁਰੂ ਜੀ, ਗੁਰਬਾਣੀ ਜਿਹੜੀ ਉਹ ਉਹ ਵੀ ਆਪ ਆਪਾਂ ਨੂੰ ਵੀ ਸਬਰ ਸੰਤੋਖ ਹੀ ਸਿਖਾਉਂਦੀ ਹੈ। ਜਿਵੇਂ ਜਿਵੇਂ ਤੁਸੀਂ ਗੁਰਬਾਣੀ ਦੇ ਨਾਲ ਜੁੜੋਗੇ ਨਾ ਵਾਹਿਗੁਰੂ ਜੀ, ਆਪਣੇ ਆਪ ਹੀ ਸਬਰ ਸੰਤੋਖ ਆਉਂਦਾ ਰਹਿੰਦਾ, ਪੈਸੇ ਵੱਲੋਂ ਵੀ, ਖਾਣ ਪੀਣ ਵੱਲੋਂ ਵੀ, ਮਾਇਆ ਵੱਲੋਂ ਵੀ, ਕੱਪੜੇ ਲੀੜੇ ਵੱਲੋਂ ਵੀ, ਗੱਲਾਂ ਬਾਤਾਂ ਵੱਲੋਂ, ਸਭ ਪਾਸੇ ਆਪਣੇ ਆਪ ਸੰਤੋਖ ਆਉਣਾ ਸ਼ੁਰੂ ਹੋ ਜਾਂਦਾ ਵਾ। ਤਾਂ ਇਸ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਕਿ ਉਹਨਾਂ ਨੇ ਜਿਹੜਾ ਸੰ ਮੁੰਦਰਾ ਸੰਤੋਖ ਦੀ ਪਾਈ ਹੋਈ ਹੈ, ਸਰਮਪਤ ਝੋਲੀ, ਕਿ ਉਹ ਕਹਿੰਦੇ ਕਿ ਉੱਦਮ ਮਿਹਨਤ ਠੀਕ ਹੈ, ਉਹ ਉਹਨਾਂ ਦੀ ਝੋਲੀ। ਧਿਆਨ ਕੀ ਕਰੈ ਭਭੂਤ, ਕਿ ਗੁਰੂ ਮਹਾਰਾਜ ਨਾਲ, ਅਕਾਲ ਪੁਰਖ ਨਾਲ ਧਿਆਨ ਲਾਉਣਾ, ਉਹ ਅਸੀਂ ਮਨ ਨੂੰ, ਮਨ ਦੇ ਉੱਪਰ ਉਸ ਭਭੂਤ ਨੂੰ ਮਲਿਆ ਹੋਇਆ, ਨਾ ਕਿ ਜਿਸ ਤਰ੍ਹਾਂ ਗੁਰਬਾਣੀ ਆਪਾਂ ਨੂੰ ਸਿੱਖ ਧਰਮ ਦੇ ਵਿੱਚ ਵਾਹਿਗੁਰੂ ਜੀ ਦੱਸਦੀ ਹੈ ਕਿ ਜਿਸ ਤਰ੍ਹਾਂ ਠੀਕ ਹੈ, ਜਿਵੇਂ ਅੰਮ੍ਰਿਤ ਪਾਨ ਕਰਦੇ ਆਪਾਂ ਨੂੰ ਬਾਣਾ ਕਲਗੀਧਰ ਪਾਤਸ਼ਾਹ ਨੇ ਦਿੱਤਾ, ਠੀਕ ਹੈ, ਤੇ ਪਰ ਵਾਹਿਗੁਰੂ ਜੀ ਬਾਣਾ ਨਹੀਂ, ਇਕੱਲਾ ਬਾਣੇ ਵੱਲ ਨਾ ਰਹਿ ਜਾਈਏ, ਬਾਣੀ ਵੱਲ ਵੀ ਧਿਆਨ ਜ਼ਰੂਰ ਕਰੀਏ। ਤਾਂ ਸਿੱਖ ਧਰਮ ਦੇ ਵਿੱਚ ਗੁਰਬਾਣੀ ਦੇ ਵਿੱਚ ਆਪਾਂ ਨੂੰ ਇਹੀ ਦੱਸਿਆ ਕਿ ਜਿਹੜਾ ਆਪਣਾ ਉੱਪਰਲਾ ਪਹਿਰਾਵਾ ਨਾ, ਆਪਾਂ ਇਹਦੇ ਵੱਲ ਧਿਆਨ ਘੱਟ ਦੇਣਾ, ਜਿਹੜਾ ਆਪਣਾ ਅੰਦਰਲਾ ਅੰਦਰ ਬੈਠਾ ਜਿਹੜਾ ਮਨ, ਉਹਨੂੰ ਆਪਾਂ ਸੁਧਾਰਨਾ ਗਾ। ਤਾਂ ਗੁਰੂ ਮਹਾਰਾਜ ਇੱਥੇ ਕਹਿੰਦੇ ਆ ਕਿ ਅਸੀਂ ਜਿਹੜੇ ਮਨ ਨੂੰ ਭਭੂਤ ਨਾਲ, ਜਿਵੇਂ ਤੁਸੀਂ ਸਿੱਧ ਲੋਕਾਂ ਨੂੰ ਦੱਸਦੇ ਸੀ, ਜਿਵੇਂ ਤੁਸੀਂ ਪਿੰਡੇ ਤੇ ਸਲਾਹ ਸਵਾਹ ਮਲਦੇ ਹੋ ਨਾ, ਉਸੇ ਤਰ੍ਹਾਂ ਅਸੀਂ ਮਨ ਤੇ ਸਵਾਹ ਮਲ ਲਈ ਹੈ। ਕਿਹਦੀ? ਅਕਾਲ ਪੁਰਖ ਦੇ ਧਿਆਨ ਦੀ। ਅਕਾਲ ਪੁਰਖ ਨੂੰ ਵਿੱਚ ਆਪਣੇ ਆਪ ਨੂੰ ਅਸੀਂ ਲੀਨ ਕਰ ਲਿਆ, ਠੀਕ ਹੈ ਜੀ। ਖਿੰਥਾ ਕਾਲ ਕਵਾਰੀ ਕਾਇਆ ਜੁਗਤ ਡੰਡਾ ਪਰਤੀ। ਉਹਨਾਂ ਨੇ ਕਿਹਾ ਕਿ ਖਿੰਤਾ, ਖਿੰਤਾ ਵਾਹਿਗੁਰੂ ਜੀ ਹੁੰਦਾ ਗੋਦੜੀ, ਗੋਦ, ਕਾਲ, ਕਾਲ ਹੁੰਦਾ ਮੌਤ, ਤੇ ਉਹਨਾਂ ਨੇ ਕਿਹਾ ਕਿ ਮੌਤ ਨੂੰ ਗੋਦ ਦੇ ਵਿੱਚ ਬਿਠਾ ਲਿਆ ਕਿ ਸਾਨੂੰ ਮੌਤ ਤੋਂ ਕੋਈ ਡਰ ਨਹੀਂ। ਕੁਵਾਰੀ ਕਾਇਆ, ਕੁਵਾਰੀ ਵਾਹਿਗੁਰੂ ਜੀ ਆਪ ਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਅਨਮੈਰਿਡ ਲੇਡੀਜ਼ ਹੁੰਦੀ ਹੈ। ਕਾਇਆ ਜੁਗਤ ਡੰਡਾ ਪਰਤੀਤ, ਆਪਣੇ ਆਪ ਨੂੰ ਵਿਕਾਰਾਂ ਤੋਂ ਰਹਿਤ ਕਰਕੇ ਅਕਾਲ ਪੁਰਖ ਦੇ ਨਾਲ ਆਪਣੇ ਆਪ ਨੂੰ ਸਮਰਪਿਤ ਉਹਨਾਂ ਨੂੰ ਕਰ ਦਿੱਤਾ ਹੈਗਾ। ਇਸ ਤਰ੍ਹਾਂ ਗੁਰੂ ਮਹਾਰਾਜ ਉਹਨਾਂ ਨੂੰ ਸਮਝਾ ਰਹੇ ਹੈ ਤੇ ਅਕਾਲ ਪੁਰਖ ਨੂੰ ਕਿਹਾ ਕਿ ਤੇਰੇ ਲਈ ਅਸੀਂ ਜੋਗ ਦੀ ਰਹਿਤ ਹੋਵੇ, ਕਿ ਤੇਰੇ ਲਈ ਅਸੀਂ ਜੋਗ ਰਹਿਤ ਹੋ ਗਏ ਹਾਂ। ਤੇ ਸ਼ਰਧਾ ਨੂੰ ਗੁਰੂ ਮਹਾਰਾਜ ਨੇ ਕਿਹਾ ਕਿ ਸ਼ਰਧਾ ਨੂੰ ਅਸੀਂ ਇੱਕ ਅਜਿਹਾ ਜੰਤਰ ਬਣਾਇਆ, ਇੱਕ ਡੰਡਾ ਬਣਾਇਆ, ਤਾਂ ਜੋ ਅੰਦਰੋਂ ਜਿਹੜੀ ਸਾਡੀ ਕੂੜ ਹੈ, ਜਿਹੜਾ ਝੂਠ ਹੈ, ਹੰਕਾਰ ਹੈ, ਹਉਮੈ ਹੈ, ਉਹ ਟੁੱਟ ਸਕੇ। ਤਾਂ ਅਗਲੀ ਪੰਕਤੀ ਸੀ ਵਾਹਿਗੁਰੂ ਜੀ, ਆਈ ਪੰਥੀ ਸਗਲ ਜਮਾਤੀ। ਵਾਹਿਗੁਰੂ ਜੀ ਇੱਥੇ ਇੱਕ ਸਿੱਧਾਂ ਦੀ ਨਾ ਬਹੁਤ ਵੱਡੀ ਪੰਥ ਹੁੰਦਾ ਸੀਗਾ ਇੱਕ ਉਹਨਾਂ ਦਾ, ਤੇ ਉਸ ਪੰਥ ਦੀ ਇੱਥੇ ਗੱਲ ਕੀਤਾ ਕੀਤੀ ਗਈ ਕਿ ਆਈ ਪੰਥੀ। ਤੇ ਇਹ ਜਿਹੜਾ ਆਈ ਪੰਥੀ ਇੱਕ ਪੰਥ ਸੀ, ਉਹਨੂੰ ਬਹੁਤ ਵੱਡਾ ਪੰਥ ਮੰਨਿਆ ਗਿਆ ਸੀਗਾ। ਕਹਿੰਦੇ ਨੇ ਕਿ ਜਿਹਨੂੰ ਕੋਈ ਜਿਹੜਾ ਗੁਰਮੁਖ ਹੈ, ਕੋਈ ਸੱਜਣ ਮਿੱਤਰ, ਜੇਕਰ ਜਿੰਨੀ ਪਰਮਾਤਮਾ ਦੀ ਸ੍ਰਿਸ਼ਟੀ ਰਚੀ ਹੈ, ਜੇਕਰ ਉਹਨੂੰ ਆਪਣਾ ਮਿੱਤਰ ਸਮਝਦਾ, ਉਹਦੇ ਵਿੱਚ ਪਰਮਾਤਮਾ ਨੂੰ ਸਮਝਦਾ। ਦੇਖੋ, ਜਦੋਂ ਆਪਾਂ ਹਰ ਇੱਕ ਦੇ ਵਿੱਚ, ਹਰ ਇੱਕ ਜੀਵ ਦੇ ਵਿੱਚ ਇਹ ਸਮਝ ਲਿਆ ਨਾ ਕਿ ਪਰਮਾਤਮਾ ਉਹਦੇ ਵਿੱਚ ਵੀ ਵਸਦਾ, ਤਾਂ ਪਤਾ ਨਹੀਂ ਗਾ ਕਿਤੇ ਕਿੱਥੇ ਜਾ ਕੇ ਕਿਹਦੇ ਰੂਪ ਦੇ ਵਿੱਚ ਆਪਾਂ ਨੂੰ ਪਰਮਾਤਮਾ ਨੇ ਦਰਸ਼ਨ ਦੇ ਜਾਣੇ ਆ, ਤਾਂ ਆਪਾਂ ਕਿਸੇ ਨਾਲ ਨਫ਼ਰਤ ਨਹੀਂ ਕਰਾਂਗੇ। ਜਦੋਂ ਆਪਾਂ ਇਹ ਚੀਜ਼ ਆਪਣੇ ਦਿਮਾਗ ਦੇ ਵਿੱਚ ਸਮਝ ਆ ਗਈ ਕਿ ਜਿਹੜਾ ਅਕਾਲ ਪੁਰਖ ਉਹ ਹਰ ਇੱਕ ਦੇ ਵਿੱਚ ਹੈ ਉਹ, ਤਾਂ ਆਪਾਂ ਕਿਸੇ ਨੂੰ ਵੀ ਨਫ਼ਰਤ ਨਹੀਂ ਕਰਾਂਗੇ, ਠੀਕ ਹੈ। ਇਹੀ ਉਹਨਾਂ ਨੇ ਕਿਹਾ ਕਿ ਆਈ ਪੰਥੀ, ਕਿ ਜਿਸ ਤਰ੍ਹਾਂ ਕਿ ਆਈ ਪੰਥੀ ਜਿਵੇਂ ਉੱਚਾ ਦਰਜਾ ਪੰਥੀ ਦਾ ਮੰਨਿਆ ਗਿਆ ਹੈਗਾ ਸਗਲ ਜਮਾਤੀ, ਪਰ ਜੇਕਰ ਉਹਨਾਂ ਨੇ ਕਿਸੇ ਵੀ ਸੱਜਣ ਮਿੱਤਰ ਨੂੰ ਆਪਣਾ ਨਹੀਂ ਬਣਾਇਆ ਤਾਂ ਆਈ ਪੰਥੀ ਦਾ ਵੀ ਕੋਈ ਉੱਚਾ ਦਰਜਾ ਨਹੀਂ ਹੈ। ਮਨ ਜੀਤੈ ਜਗ ਜੀਤ। ਹੁਣ ਵਾਹਿਗੁਰੂ ਜੀ ਇੱਥੇ ਗੁਰੂ ਮਹਾਰਾਜ ਨੇ ਆਪਣੇ ਮਨ ਦੀ ਗੱਲ ਕੀਤੀ ਹੈ, ਕਿਉਂਕਿ ਜੇਕਰ ਆਪਾਂ ਮਨ ਨੂੰ ਜਿੱਤ ਲਿਆ ਨਾ, ਤਾਂ ਇੱਥੇ ਗੁਰੂ ਮਹਾਰਾਜ ਕਹਿੰਦੇ ਕਿ ਮਨ ਜਿੱਤੈ ਜਗ ਜੀਤ। ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਉਹਨੇ ਜੱਗ ਨੂੰ ਜਿੱਤ ਲਿਆ, ਠੀਕ ਹੈ। ਕਿਉਂਕਿ ਜਦੋਂ ਵਾਹਿਗੁਰੂ ਜੀ ਆਪਾਂ ਭੜਕਦੇ ਆ ਨਾ, ਤਾਂ ਇਹ ਆਪਣਾ ਮਨ ਹੀ ਹੈ ਜਿਹੜਾ ਆਪਾਂ ਨੂੰ ਭੜਕਾਉਂਦਾ ਹੈ। ਤੇ ਇਹ ਨਹੀਂ ਵਾਹਿਗੁਰੂ ਹੈਗਾ ਕਿ ਜੇਕਰ ਆਪਾਂ ਗੁਰਬਾਣੀ ਨਾਲ ਜੁੜੇ ਆ, ਹਨਾ, ਆਪਾਂ ਪੱਕੇ ਧਾਰਨੀ ਆ, ਨਿਤਨੇਮੀ ਆ ਪੱਕੇ, ਤਾਂ ਵਾਹਿਗੁਰੂ ਜੀ ਇੱਦਾਂ ਨਹੀਂ ਹੋਊਗਾ ਕਿ ਆਪਣਾ ਜਿਹੜਾ ਮਨ ਹੈ ਉਹ ਕਦੇ ਨਹੀਂ ਭੜਕੂਗਾ। ਮਨ ਦਾ ਨਾ ਵਾਹਿਗੁਰੂ ਜੀ ਕੰਮ ਇਹੀ ਹੈ ਕਿ ਮਨ ਨੇ ਨਾ ਅਲੱਗ-ਅਲੱਗ ਤਰ੍ਹਾਂ ਦੇ ਫੁਰਨੇ ਕਰੀ ਜਾਣੇ ਨੇ। ਜੇਕਰ ਮੰਨ ਲਓ ਆਪਾਂ ਹੁਣ ਇੱਥੇ ਬੈਠੇ ਪਾਠ ਕਰ ਰਹੇ ਹਾਂ, ਕੀਰਤਨ ਦੇ ਵਿੱਚ ਬੈਠੇ ਹਾਂ, ਤਾਂ ਮਨ ਪਰਮਾਤਮਾ ਨਾਲ ਬਹੁਤ ਸੋਹਣੀ ਤਰ੍ਹਾਂ ਜੁੜ ਜਾਂਦਾ ਗਾ। ਅਤੇ ਜੇ ਉੱਥੇ ਆਪਾਂ ਮੰਨ ਲਓ ਬਾਹਰ ਚਲੇ ਗਏ ਹੈ ਨਾ, ਤਾਂ ਜੋ ਮਨ ਨੇ ਵੇਖਿਆ ਫਿਰ ਮਨ ਉੱਧਰ ਭੜਕ ਜਾਂਦਾ ਗਾ। ਅਤੇ ਮਨ ਦਾ ਨਾ ਵਾਹਿਗੁਰੂ ਜੀ ਕੰਮ ਇਹੀ ਹੁੰਦਾ ਗਾ ਕਿ ਉਹਨੇ ਅਲੱਗ ਅਲੱਗ ਤਰ੍ਹਾਂ ਦੇ ਫੁਰਨੇ ਕਰਨੇ, ਪਰ ਵਾਹਿਗੁਰੂ ਜੀ ਮੋੜ ਮੋੜ ਮਨ ਨੂੰ ਫਿਰ ਆਪਾਂ ਗੁਰੂ ਮਹਾਰਾਜ ਵੱਲ ਲਿਆਉਣਾ, ਅਕਾਲ ਪੁਰਖ ਵੱਲ ਲਿਆਉਣਾ, ਉਹਨੂੰ ਜਿੱਤਣਾ ਆਪਾਂ। ਮਨ ਨੂੰ ਮਨਮਾਨੀਆਂ ਨਹੀਂ ਕਰਨ ਦੇਣੀਆਂ ਗੀਆਂ, ਠੀਕ ਹੈ, ਉਹਨੂੰ ਲਾਹਨਤਾਂ ਪਾਉਣੀਆਂ ਨੇ। ਗੁਰੂ ਵਾਹਿਗੁਰੂ ਜੀ ਮੈਂ ਇੱਕ ਸ਼ਾਰਟ ਵੀਡੀਓ ਵੀ ਬਣਾਈ ਸੀਗੀ ਕਿ ਕਈ ਕਈ ਸੰਗਤਾਂ ਦੇ ਸਵਾਲ ਹੁੰਦੇ ਆ ਕਿ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਗਾ। ਵਾਹਿਗੁਰੂ ਜੀ ਅੰਮ੍ਰਿਤ ਵੇਲੇ ਆਪਾਂ ਮਨ ਨੂੰ ਲਾਹਨਤਾਂ ਪਾ ਕੇ, ਉਹਦੇ ਵਿੱਚ ਵੀ ਮੈਂ ਹੀ ਦੱਸਿਆ ਸੀਗਾ ਕਿ ਮਨ ਨੂੰ ਆਪਾਂ ਵਾਹਿਗੁਰੂ ਜੀ ਲਾਹਨਤਾਂ ਪਾ ਕੇ ਫਿਰ ਹੀ ਆਪਾਂ ਉੱਠ ਸਕਦੇ ਹਾਂ। ਜਿੰਨੇ ਤੱਕ ਇਹਨੂੰ ਆਪਾਂ ਲਾਹਨਤਾਂ ਨਹੀਂ ਨਾ ਪਾਵਾਂਗੇ, ਉਨੇ ਤੱਕ ਇਹਨੇ ਤੁਹਾਡੀ ਗੱਲ ਨਹੀਂ ਸੁਣਨੀ ਗੀ।
ਤੇ ਬਾਕੀ ਗੱਲ ਹੈ ਕਿ ਅੰਮ੍ਰਿਤ ਵੇਲੇ ਦੀ ਗੱਲ ਹੈ ਕਿ ਜ਼ਰੂਰ ਵਾਹਿਗੁਰੂ ਜੀ ਜਿਹੜੀ ਵੀ ਜਿਹੜੇ ਭੈਣ ਭਰਾ ਕੋਲ ਨਹੀਂ ਉੱਠਿਆ ਜਾਂਦਾ ਗਾ, ਤਾਂ ਵਾਹਿਗੁਰੂ ਜੀ ਰਾਤ ਨੂੰ ਸੌਣ ਲੱਗਿਆਂ ਪਰਮਾਤਮਾ ਅੱਗੇ ਅਰਦਾਸ ਕਰਕੇ ਪਓ, ਤਾਂ ਉਹਨਾਂ ਨੇ ਸਵੇਰ ਤੱਕ ਕਿਸੇ ਸ਼ਹੀਦ ਸਿੰਘਾਂ ਸਿੰਘਾਂ ਦੀ ਕਿਸੇ ਦੀ ਉਹਨਾਂ ਨੇ ਡਿਊਟੀ ਲਾ ਦੇਣੀ ਆ, ਉਹਨਾਂ ਨੇ ਆਪ ਤੁਹਾਨੂੰ ਆ ਕੇ ਜਗਾ ਲੈਣਾ। ਤੇ ਅਰਦਾਸ ਕਰਕੇ ਪਓ, ਰੋਜ਼ ਰੋਜ਼ ਅਰਦਾਸ ਕਰਕੇ ਪਓ ਤੇ ਜ਼ਰੂਰ ਗੁਰੂ ਮਹਾਰਾਜ ਨੇ ਕਿਰਪਾ ਕਰਨੀ ਆ। ਤਾਂ ਵਾਹਿਗੁਰੂ ਜੀ ਅਗਲੀ ਪੰਕਤੀ ਸੀਗੀ ਆਦੇਸ ਤਿਸੈ ਆਦੇਸ। ਆਦੇਸ ਹੁੰਦਾ ਵਾਹਿਗੁਰੂ ਜੀ ਪ੍ਰਣਾਮ, ਹੁਕਮ, ਤਿਸੈ ਆਦੇਸ। ਤਾਂ ਵਾਹਿਗੁਰੂ ਜੀ ਇੱਥੇ ਗੁਰੂ ਮਹਾਰਾਜ ਕਹਿੰਦੇ ਕਿ ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਹਤ। ਕਿ ਵਾਹਿਗੁਰੂ ਜੀ ਉਸ ਅਕਾਲ ਪੁਰਖ ਨੂੰ ਪ੍ਰਣਾਮ ਕਰੋ, ਉਸ ਦਾ ਹੁਕਮ ਮੰਨੋ, ਉਸ ਦੇ ਭਾਣੇ ਵਿੱਚ ਰਹੋ। ਆਦਿ ਜੀ ਜਿਹੜਾ ਜਿਹੜਾ ਸਭ ਤੋਂ ਮੋਢੀ ਬੈਠਾ ਹੈਗਾ, ਅਨੀਲ ਅਨਾਦਿ ਅਨਾਹਤ, ਜਿਹਦਾ ਕੋਈ ਅੰਤ ਨਹੀਂ ਹੋ ਸਕਦਾ, ਜਿਹੜਾ ਨਾਸ਼ ਰਹਿਤ ਹੈ, ਵਿਕਾਰਾਂ ਤੋਂ ਰਹਿਤ ਹੈ, ਸਭ ਤੋਂ ਉੱਚਾ, ਉਹਦੇ ਅੱਗੇ ਪ੍ਰਣਾਮ ਕਰੋ, ਉਹ ਉਹਦੀ ਭਗਤੀ ਦੇ ਵਿੱਚ ਲੀਨ ਹੋ ਜਾਓ। ਇੱਥੇ ਗੁਰੂ ਮਹਾਰਾਜ ਨੇ ਇਹ ਦੱਸਿਆ, ਸਿੱਧ ਲੋਕਾਂ ਨੂੰ ਉਹ ਸਮਝਾ ਰਹੇ ਸੀਗੇ ਕਿ ਜੋ ਤੁਸੀਂ ਬਾਹਰੀ ਆਪਦੇ ਪਹਿਰਾਵੇ ਨਾਲ ਤੁਸੀਂ ਉਹਦੇ ਵਿੱਚ ਰੁੱਝੇ ਰਹਿੰਦੇ ਹੋ ਨਾ, ਤਾਂ ਉਹਦੇ ਵਿੱਚ ਵਾਹਿਗੁਰੂ ਜੀ ਨਾ ਰੁੱਝੋ। ਉਹਨਾਂ ਨੇ ਇਹ ਗੱਲ ਕਹੀ ਸੀਗੀ, ਤੁਸੀਂ ਪਰਮਾਤਮਾ ਦੀ ਭਗਤੀ ਵਿੱਚ ਰੁੱਝੋ। ਜੁਗ ਜੁਗ ਏਕੋ ਵੇਸ, ਜਿਹੜੇ ਇੰਨੇ ਯੁੱਗਾਂ ਦਾ ਇੱਕੋ ਇੱਕ ਪਰਮਾਤਮਾ ਹੈ ਤੇ ਉਹ ਲੋਕ ਵਿੱਚ ਵੀ, ਪਰਲੋਕ ਦੇ ਵਿੱਚ, ਮਾਤ ਲੋਕ ਦੇ ਵਿੱਚ ਵੀ ਸਭ ਥਾਂ ਵਾਹਿਗੁਰੂ ਜੀ ਉਹਦਾ ਵਾਸ ਹੈ ਤੇ ਉਹਦੇ ਅਨੁਸਾਰ ਸਾਰੀ ਸ੍ਰਿਸ਼ਟੀ ਰਚੀ ਹੋਈ ਹੈ। ਤੇ ਜੋ ਵਾਹਿਗੁਰੂ ਜੀ ਆਪਾਂ ਅੱਜ ਕਰ ਰਹੇ ਹਾਂ ਨਾ, ਉਹ ਵੀ ਪਰਮਾਤਮਾ ਦਾ ਹੁਕਮ ਹੈ, ਉਹਦਾ ਭਾਣਾ ਹੈ। ਤਾਂ ਵਾਹਿਗੁਰੂ ਜੀ ਜਿਵੇਂ ਕਿ ਮੈਂ ਤੁਹਾਨੂੰ ਦੱਸਾਂ, ਨਹੀਂ ਆਪਣੀ ਹੱਡ ਬੀਤੀ ਦੱਸਾਂ ਕਿ ਵਾਹਿਗੁਰੂ ਜੀ ਮੈਨੂੰ ਕਦੇ ਕਦੇ ਮੈਂ ਸੁਪਨੇ ਸਦੀ ਵਿੱਚ ਵੀ ਇਹ ਗੱਲ ਨਹੀਂ ਸੋਚੀ ਸੀਗੀ ਕਿ ਗੁਰੂ ਮਹਾਰਾਜ ਦੀ ਇੰਨੀ ਸੋਹਣੀ ਕਿਰਪਾ ਹੋਊਗੀ ਤੇ ਮੈਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਬੈਠੀ ਹੋਊਂਗੀ, ਆਪਾਂ ਗੁਰਬਾਣੀ ਵਿਚਾਰ ਕਰ ਰਹੇ ਹੋਵਾਂਗੇ। ਤੇ ਕਦੇ ਵੀ ਇਹ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀਗਾ। ਹਾਂਜੀ, ਮੈਨੂੰ ਗੁਰਬਾਣੀ ਨਾਲ ਪਿਆਰ ਸ਼ੁਰੂ ਤੋਂ ਹੈ ਤੇ ਸਿੱਖ ਧਰਮ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀਗੇ ਪਰਿਵਾਰ ਕਰਕੇ, ਤੇ ਪਰ ਮੈਨੂੰ ਇੰਨਾ ਕਦੇ ਨਹੀਂ ਸੋਚਿਆ ਸੀਗਾ ਕਿ ਗੁਰੂ ਮਹਾਰਾਜ ਐਡੀ ਸੋਹਣੀ ਕਿਰਪਾ ਕਰਨਗੇ ਕਿ ਕੋਈ ਆਪਾਂ ਇਸ ਤਰ੍ਹਾਂ ਭੈਣ ਭਰਾਵਾਂ ਨਾਲ ਸੰਗਤ ਸੰਗਤੀ ਰੂਪ ਦੇ ਵਿੱਚ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਇਸ ਤਰ੍ਹਾਂ ਦਾ ਵਾਹਿਗੁਰੂ ਜੀ ਕਦੇ ਵੀ ਨਹੀਂ ਸੋਚਿਆ ਸੀਗਾ। ਤੇ ਅੰਮ੍ਰਿਤਪਾਨ ਜੋ ਮੈਂ ਕੀਤਾ ਉਸ ਬਾਰੇ ਵਾਹਿਗੁਰੂ ਜੀ ਮੇਰੀ ਸ਼ੁਰੂ ਤੋਂ ਇੱਛਾ ਸੀਗੀ ਕਿ ਮੈਂ ਅੰਮ੍ਰਿਤਪਾਨ ਕਰਨਾ ਹੀ ਕਰਨਾ ਹੈ। ਤੇ ਇਸ ਤਰ੍ਹਾਂ ਵਾਹਿਗੁਰੂ ਜੀ, ਜੇਕਰ ਪਰਮਾਤਮਾ ਚਾਹਵੇ ਨਾ, ਤਾਂ ਜਦੋਂ ਉਹਦੀ ਕਿਰਪਾ ਹੁੰਦੀ ਹੈ ਫਿਰ ਹੀ ਆਪਾਂ ਗੁਟਕਾ ਸਾਹਿਬ ਹੱਥ ਦੇ ਵਿੱਚ ਲੈ ਸਕਦੇ ਹਾਂ, ਨਹੀਂ ਤਾਂ ਨਹੀਂ ਹੋ ਸਕਦਾ ਗਾ। ਜਿਵੇਂ ਹੁਣ ਕਈ ਭੈਣ ਭਰਾ ਨਿਤਨੇਮੀ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਕਈ ਵਾਰੀ ਇਸ ਤਰ੍ਹਾਂ ਦੀ ਕੰਡੀਸ਼ਨ ਆ ਜਾਂਦੀ ਹੈ, ਕੋਈ ਘਰ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਜਾਂ ਕੋਈ ਫਿਜ਼ੀਕਲ ਪ੍ਰੋਬਲਮ ਆ ਜਾਂਦੀ ਹੈ, ਤਾਂ ਫਿਰ ਕਈ ਵਾਰੀ ਨਿਤਨੇਮ ਛੁੱਟ ਜਾਂਦਾ ਹੈਗਾ ਅਤੇ ਜਾਂ ਉਸ ਟਾਈਮ ਨਹੀਂ ਹੁੰਦਾ, ਅੰਮ੍ਰਿਤ ਵੇਲੇ ਨਹੀਂ ਹੁੰਦਾ, ਦੁਪਹਿਰਾਂ ਦੇ ਟਾਈਮ ਹੁੰਦਾ, ਜਾਂ ਇੱਕ ਦਿਨ ਛੁੱਟ ਜਾਂਦਾ ਫਿਰ ਅਗਲੇ ਦਿਨ ਹੁੰਦਾ ਗਾ। ਉਹ ਸਾਰੀ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ। ਤਾਂ ਅੱਛਾ, ਜੇ ਹੁਣ ਆਪਾਂ ਵਾਹਿਗੁਰੂ ਜੀ ਇਹ ਵੀ ਨਹੀਂ ਉਡੀਕਣਾ ਕਿ ਜਦੋਂ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਉਦੋਂ ਆਪਾਂ ਗੁਟਕਾ ਸਾਹਿਬ ਚੱਕ ਲਾਂਗੇ, ਉਦੋਂ ਗੁਰਬਾਣੀ ਪੜ੍ਹ ਲਵਾਂਗੇ। ਇਸ ਗੱਲ ਨੂੰ ਆਪਾਂ ਨਹੀਂ ਉਡੀਕਣਾ ਵਾਹਿਗੁਰੂ ਜੀ। ਜੇਕਰ ਤੁਹਾਡਾ ਗੁਰਬਾਣੀ ਪੜ੍ਹਨ ਦਾ ਮਨ ਨਹੀਂ ਕਰ ਰਿਹਾ, ਟਾਈਮ ਨਹੀਂ ਨਿਕਲ ਰਿਹਾ ਗਾ, ਤਾਂ ਤੁਸੀਂ ਅਰਦਾਸ ਕਰਨੀ ਹੈ ਗੁਰੂ ਮਹਾਰਾਜ ਅੱਗੇ। ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਵਾਹਿਗੁਰੂ, ਤੁਸੀਂ ਕਿਰਪਾ ਕਰੋ, ਆਪਣੀ ਗੁਰਬਾਣੀ ਦੇ ਨਾਲ ਜੋੜੋ, ਸੇਵਾ ਲਓ ਮੇਰੇ ਤੋਂ, ਠੀਕ ਹੈ। ਤੇ ਜਦੋਂ ਵਾਹਿਗੁਰੂ ਜੀ ਗੁਰਬਾਣੀ ਨਾਲ ਤੁਸੀਂ ਜੁੜ ਗਏ, ਤਾਂ ਫਿਰ ਤੁਸੀਂ ਕਦੇ ਇਹ ਗੱਲ ਨਹੀਂ ਕਹਿਣੀ ਕਿ ਮੈਂ ਇੰਨੇ ਪਾਠ ਕਰਦਾ ਜਾਂ ਮੈਂ ਇੰਨਾ ਨਿਤਨੇਮ ਕਰਦਾ। ਇਸ ਤਰ੍ਹਾਂ ਦਾ ਆਪਾਂ ਨਹੀਂ ਕਹਿਣਾ, ਕਿਉਂਕਿ ਵਾਹਿਗੁਰੂ ਜੀ ਜੇਕਰ ਉਹਦੀ ਕਿਰਪਾ ਆਪਾਂ ਤਾਂ ਹੀ ਕਰ ਰਹੇ, ਆਪਾਂ ਕੁਛ ਨਹੀਂ ਕਰਦੇ ਗੇ, ਠੀਕ ਹੈ, ਉਹ ਆਪੇ ਸਾਰਾ ਕੁਛ ਕਰਵਾਉਂਦਾ। ਤਾਂ ਵਾਹਿਗੁਰੂ ਜੀ ਆਪਾਂ ਇਹੀ ਗੱਲ ਕਹਿਣੀ ਹੈ ਕਿ ਪਰਮਾਤਮਾ ਸੇਵਾ ਲੈ ਰਹੇ ਹੈ ਤੇ ਸੇਵਾ ਕਰਵਾ ਰਹੇ ਆ ਸਾਡੇ ਤੋਂ, ਵੀ ਆਪ ਦਾ ਨਾਮ ਨਹੀਂ ਲੈਣਾ, ਕਿਉਂਕਿ ਜੇਕਰ ਉਹੀ ਗੱਲ ਨਾ ਫਿਰ ਮੈਂ ਆ ਗਈ, ਜਿਵੇਂ ਪਰਮਾਤਮਾ ਨੇ ਕਿਹਾ ਕਿ ਮੈਂ ਤਾਂ ਕਹਿਣਾ ਨੀ ਗਾ, ਤੇ ਜੇਕਰ ਮੈਂ ਆ ਗਈ ਵਾਹਿਗੁਰੂ ਜੀ, ਫਿਰ ਜਿਹੜਾ ਆਪਣਾ ਪਾਠ ਪੂਜਾ ਕੀਤਾ ਨਾ ਉਹ ਆਪਣਾ ਅਸਫਲ ਹੋ ਜਾਂਦਾ ਗਾ। ਇਸ ਤਰ੍ਹਾਂ ਹੌਲੀ ਹੌਲੀ ਵਾਹਿਗੁਰੂ ਜੀ ਗੁਰਬਾਣੀ ਦੇ ਨਾਲ ਜੁੜੋ। ਜਿਹੜੇ ਭੈਣ ਭਰਾ ਕਹਿੰਦੇ ਕਿ ਸਾਡੇ ਕੋਲ ਟਾਈਮ ਹੈ ਨਹੀਂ, ਬਿਲਕੁਲ ਵੀ ਹੈ ਨਹੀਂ ਟਾਈਮ, ਜਿਵੇਂ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ ਕਿ ਮੈਂ ਜਦੋਂ ਹਜੇ ਨੌਕਰੀ ਦੇ ਵਿੱਚ ਨਹੀਂ ਆਈ ਸੀਗੀ, ਤਾਂ ਵਾਹਿਗੁਰੂ ਜੀ ਮੈਂ ਇਕਿਆਲੀ ਸੁਖਮਨੀ ਸਾਹਿਬ ਦੇ ਪਾਠ ਸੁੱਖੇ ਕਿ ਮੈਨੂੰ ਇੰਨਾ ਕੁ ਥੋੜ੍ਹਾ ਬਹੁਤਾ ਗਿਆਨ ਇਸ ਗੱਲ ਦਾ ਸੀਗਾ ਕਿ ਜੇਕਰ ਆਪਾਂ ਸੱਚੇ ਮਨੋਂ ਨਾਲ ਅਰਦਾਸ ਕਰਕੇ ਤੇ ਇਕਿਆਲੀ ਸੁਖਮਨੀ ਸਾਹਿਬ ਦੇ ਪਾਠ ਸੁੱਖ ਲਈਏ ਤਾਂ ਆਪਣੀ ਜਿਹੜੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਤੇ ਮੈਂ ਮਨੋਕਾਮਨਾ ਆਪਣੀ ਪੂਰੀ ਕਰਨ ਦੇ ਲਈ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਸੀਗੀ, ਤੇ ਮੈਂ ਕੋਈ ਮਹੀਨਾ ਕੁ ਪਹਿਲਾਂ ਸੁੱਖੇ ਸੀ ਉਹ ਪਾਠ, ਤੇ ਮੇਰੇ ਹਜੇ ਦਸ ਪੰਦਰਾਂ ਪਾਠ ਹੀ ਹੋਏ ਸੀਗੇ, ਤੇ ਗੁਰੂ ਮਹਾਰਾਜ ਨੇ ਕਿਰਪਾ ਕਰਤੀ ਤੇ ਗੁਰੂ ਮਹਾਰਾਜ ਨੇ ਕਿਰਪਾ ਐਡੀ ਸੋਹਣੀ ਕੀਤੀ ਕਿ ਮੈਨੂੰ ਟੀਚਰ ਦੀ ਜੋਬ ਮਿਲ ਗਈ ਸੀਗੀ, ਹੈ ਨਾ। ਤੇ ਪਰ ਜਿਹੜੇ ਮੈਂ ਇਕਤਾਲੀ ਸੁਖਮਨੀ ਸਾਹਿਬ ਦੇ ਪਾਠ ਸੁੱਖੇ ਸੀ ਨਾ ਵਾਹਿਗੁਰੂ ਜੀ, ਠੀਕ ਹੈ, ਉਹ ਦੇਖੋ ਮੈਂ ਅੱਠ ਸਾਲਾਂ ਦੇ ਵਿੱਚ ਪੂਰੇ ਕੀਤੇ, ਅੱਠ ਸਾਲਾਂ ਦੇ ਵਿੱਚ ਪੂਰੇ ਕੀਤੇ। ਐਡੀ ਵੱਡੀ ਗਲਤੀ ਮੇਰੇ ਕੋਲ ਹੋਈ ਹੈ। ਤੇ ਮੈਨੂੰ ਇੱਦਾਂ ਹੁੰਦਾ ਸੀਗਾ ਵੀ ਜੋਬ ਦੇ ਵਿੱਚ ਮੈਂ ਆ ਗਈ ਹਾਂ, ਬਸ ਮੈਨੂੰ ਟਾਈਮ ਹੀ ਨਹੀਂ ਲੱਗਦਾ, ਮੈਨੂੰ ਟਾਈਮ ਹੀ ਨਹੀਂ ਲੱਗਦਾ, ਬੱਚਾ ਛੋਟਾ ਹੈ, ਠੀਕ ਹੈ, ਸਵੇਰੇ ਉੱਠੇ ਆ, ਨੌਕਰੀ ਕਰਨ ਚਲੇ ਗਏ, ਨੌਕਰੀ ਕਰਕੇ ਆ ਗਏ, ਘਰ ਦੇ ਕੰਮ ਕੀਤੇ, ਮੈਨੂੰ ਟਾਈਮ ਹੈ ਨਹੀਂ, ਹੈ ਨਹੀਂ ਟਾਈਮ, ਮਤਲਬ ਮੇਰੇ ਮਾਇੰਡ ਦੇ ਵਿੱਚ ਇਹੀ ਗੱਲ ਹੀ ਸੀਗੀ। ਅਤੇ ਅੱਠ ਸਾਲਾਂ ਤੋਂ ਬਾਅਦ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਮੈਂ ਗੁਰਬਾਣੀ ਨਾਲ ਜੁੜੀ ਹਾਂ, ਤਾਂ ਫਿਰ ਮੈਂ ਉਹ ਸੁਖਮਨੀ ਸਾਹਿਬ ਦੇ ਪਾਠ ਪੂਰੇ ਕੀਤੇ। ਉਦੋਂ ਬਾਅਦ ਵੀ ਜੋ ਵੀ ਮਨੋਕਾਮਨਾ ਮੇਰੀ ਹੁੰਦੀ ਹੈ, ਮੈਂ ਪਾਠ ਸੁੱਖਦੀ ਹਾਂ ਅਤੇ ਕਰਦੀ ਹਾਂ। ਅਤੇ ਪਰ ਹੁਣ ਵਾਹਿਗੁਰੂ ਜੀ ਜਦੋਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਨਾ, ਅਤੇ ਹੁਣ ਉਹੀ ਨੌਕਰੀ ਵੀ ਹੋ ਰਹੀ ਹੈ, ਦੋ ਬੱਚੇ ਵੀ ਹੈ, ਛੋਟੇ ਛੋਟੇ ਬੱਚਿਆਂ ਨੂੰ ਵੀ ਸੰਭਾਲਿਆ ਜਾ ਰਿਹਾ ਹੈ ਅਤੇ ਘਰ ਦੇ ਕੰਮ ਵੀ ਸਾਰੇ ਕਰ ਲਈਦੇ ਹੈ, ਅਤੇ ਗੁਰੂ ਮਹਾਰਾਜ ਦੀ ਬਹੁਤ ਸੋਹਣੀ ਕਿਰਪਾ ਹੈ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਜੇਕਰ ਕਿਸੇ ਭੈਣ ਭਰਾ ਕੋਲ ਟਾਈਮ ਨਹੀਂ ਨਿਕਲਦਾ ਗਾ, ਤਾਂ ਤੁਸੀਂ ਦੋ ਮਿੰਟ ਦਾ ਟਾਈਮ ਨਿਕਲੋ, ਕਿਉਂਕਿ ਜੇਕਰ ਆਪਾਂ ਗੁਰੂ ਵੱਲ ਇੱਕ ਕਦਮ ਪੁੱਟਦੇ ਨਾ ਤਾਂ ਉਹ ਦਸ ਕਦਮ ਆਪਣੇ ਵੱਲ ਆਉਂਦਾ। ਤੁਸੀਂ ਦੋ ਮਿੰਟ ਦਾ ਟਾਈਮ ਕੱਢੋਗੇ ਨਾ ਤਾਂ ਵਾਹਿਗੁਰੂ ਜੀ ਉਹਨੇ ਐਸੀ ਕਿਰਪਾ ਕਰ ਦੇਣੀ ਹੈ ਕਿ ਤੁਸੀਂ ਚੌਵੀ ਘੰਟੇ ਦੇ ਵਿੱਚ ਦੋ ਦੋ ਤਿੰਨ ਤਿੰਨ ਘੰਟੇ ਦਾ ਟਾਈਮ ਕੱਢ ਸਕਦੇ ਹੋ। ਠੀਕ ਹੈ, ਹੌਲੀ ਹੌਲੀ ਉਹਨਾਂ ਦੀ ਕਿਰਪਾ ਹੋ ਜਾਂਦੀ ਹੈ। ਅਤੇ ਵਾਹਿਗੁਰੂ ਜੀ ਮੈਂ ਹਰ ਇੱਕ ਵੀਡੀਓ ਦੇ ਵਿੱਚ ਰਿਕਵੈਸਟ ਕਰਦੀ ਹੁੰਦੀ ਹਾਂ ਸੰਗਤਾਂ ਨੂੰ ਕਿ ਆਪ ਵੀ ਗੁਰਬਾਣੀ ਦੇ ਨਾਲ ਜੁੜੋ ਅਤੇ ਬੱਚਿਆਂ ਨੂੰ ਵੀ ਜ਼ਰੂਰ ਜੋੜੋ, ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਕਿਉਂਕਿ ਜਿਹੜਾ ਫਿਊਚਰ ਦੇ ਟਾਈਮ ਅੱਗੇ ਆ ਰਿਹਾ, ਬੱਚੇ ਆਪਣੇ ਬਾਹਰ ਜਾ ਰਹੇ ਫੋਰਨ ਕੰਟਰੀ ਦੇ ਵਿੱਚ, ਤਾਂ ਉਸ ਕਰਕੇ ਜਿਹੜਾ ਸਿੱਖ ਧਰਮ ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ। ਅਤੇ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਬੱਚਿਆਂ ਨੂੰ ਜੋੜੋ, ਬਚਪਨ ਤੋਂ ਹੀ ਜੋੜ ਲਓ, ਤਾਂ ਜੋ ਬੱਚੇ ਬਾਹਰ ਜਾ ਕੇ ਵੀ ਕਿਤੇ ਵੀ ਜਾ ਕੇ ਉਹ ਸਿੱਖ ਧਰਮ ਨਾਲ ਜੁੜੇ ਰਹਿਣ। ਬਾਕੀ ਕੁਛ ਆ ਸੋਸ਼ਲ ਮੀਡੀਆ ਨਾਲ ਹੁਣ ਫਰਕ ਬਹੁਤ ਪੈ ਗਿਆ ਕਿ ਸੋਸ਼ਲ ਮੀਡੀਆ 'ਤੇ ਹੋਣ ਕਰਕੇ ਬੱਚੇ ਬਾਹਰ ਵੀ ਚੁਪਹਿਰਾ ਸਾਹਿਬ ਵੀ ਕੱਟਦੇ ਆ ਅਤੇ ਗੁਰਬਾਣੀ ਨਾਲ ਵੀ ਜੁੜਦੇ ਆ। ਅਤੇ ਇਸ ਤਰ੍ਹਾਂ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਉਹਨਾਂ ਨੂੰ ਸਿੱਖਿਆ ਦਈਏ, ਵੱਧ ਤੋਂ ਵੱਧ ਕੁਰਬਾਨੀਆਂ ਦੱਸੀਏ ਤਾਂ ਜੋ ਬੱਚੇ ਗੁਰਬਾਣੀ ਦੇ ਨਾਲ ਜੁੜਨ। ਕੁਰਬਾਨੀਆਂ ਉਹਨਾਂ ਨੂੰ ਪਤਾ ਹੋਣ ਸ਼ਹੀਦ ਸਿੰਘਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਕਿਸ ਤਰ੍ਹਾਂ ਦੀਆਂ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਇਸ ਚੀਜ਼ ਦਾ ਉਹਨਾਂ ਨੂੰ ਜਦੋਂ ਪਤਾ ਲੱਗੂਗਾ ਨਾ ਵਾਹਿਗੁਰੂ ਜੀ ਆਪਣੇ ਆਪ ਗੁਰਬਾਣੀ ਦੇ ਨਾਲ ਜੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।